ਜਿਹੜੇ ਲੋਕ ਕਿਤੇ ਸੌਦਾ ਪੱਤਾ ਲੈਣ ਵਾਸਤੇ Bahirampur ਆ ਗਏ ਤਾਂ ਇਹਦੇ ਵਰਗਾ ਗੁੰਡਾ ਐਸਐਚਓ, ਇਹਦੇ ਪਾਲੇ ਹੋਏ ਗੁੰਡੇ ਜਿਹੜੇ ਹੈਗੇ ਆ ਸਿਪਾਹੀ, ਉਹ ਲੋਕਾਂ ਦੇ ਉੱਤੇ ਗੁੰਡਾਗਰਦੀ ਕਰਦੇ ਹੈਗੇ ਆ ਉਹ।
ਅੱਜ ਅਸੀਂ kirti kisan union ਵੱਲੋਂ, ਸਾਰੇ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਜੋ Bahirampur ਦੇ ਪੁਲਿਸ ਵੱਲੋਂ 10 ਤਰੀਕ ਨੂੰ ਜਨਤਕ ਤੌਰ ਤੇ ਕਿਸੇ ਨੌਜਵਾਨ ਨੂੰ ਰੋਕ ਕੇ ਜਿਹੜਾ ਉਹਦੀ ਕੁੱਟਮਾਰ ਕੀਤੀ ਗਈ ਸੀ, ਉਹਦੇ ਵਿਰੋਧ ਦੇ ਵਿੱਚ ਅਸੀਂ ਜਦੋਂ SHO ਆਪਣੇ Bahirampur ਨੂੰ 14 ਤਰੀਕ ਨੂੰ ਮਿਲਣ ਗਏ ਆ, ਤਾਂ ਜਨਤਕ ਜਥੇਬੰਦੀ ਦੇ ਆਗੂਆਂ ਨਾਲ ਜਿਹੜਾ SHO ਨੇ ਵਿਵਹਾਰ ਕੀਤਾ ਕਿ ਜੋ ਉੱਥੇ ਜਨਤਕ ਤੌਰ ਤੇ ਕੁੱਟਮਾਰ ਕੀਤੀ ਹੈ ਉਹ ਵੀ ਠੀਕ ਹੈ, ਅਗਾਂਹ ਵੀ ਇੱਦਾਂ ਜ਼ਰੂਰ ਰਹੂਗਾ। ਪੁਲਿਸ ਦੇ ਇਸ ਡਰਾਉਣ ਵਾਲੇ, ਧਮਕਾਉਣ ਵਾਲੇ ਰਵੱਈਏ ਦੇ ਖਿਲਾਫ ਅੱਜ ਆਪਾਂ ਨੇ ਜਿਹੜਾ ਇਹ ਧਰਨਾ ਦਿੱਤਾ ਵਾ। ਔਰ ਧਰਨੇ ਤੋਂ ਬਾਅਦ ਇੱਥੇ ਡਿਪਟੀ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਦੋਂ ਜਿਹੜੀ ਘਟਨਾ ਹੋਈ ਆ ਬਹੁਤ ਮੰਦਭਾਗੀ ਆ। ਪੁਲਿਸ ਦੀ ਅਗਾਂਹ ਇਦਾਂ ਦੀ ਕੋਈ ਨੀਤੀ ਨਹੀਂ ਹੈ ਵੀ ਜਨਤਕ ਤੌਰ ਤੇ ਖਾਮਖਾਹ ਬੇਵਜ੍ਹਾ ਜਿਹੜਾ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ। ਤੇ ਉਹਨਾਂ ਨੇ ਖੇਦ ਵਿਅਕਤ ਪ੍ਰਗਟ ਕੀਤਾ ਤੇ ਅਗਾਂਹ ਤੋਂ ਕਿਹਾ ਵੀ ਇਦਾਂ ਦਾ ਨਹੀਂ ਹੋਊਗਾ। ਇਸ ਤੋਂ ਬਾਅਦ ਆਪਾਂ ਜਿਹੜਾ ਧਰਨਾ ਉਹ ਸਮਾਪਤ।